ਆਪਾਂ ਅੱਜ ਦੀ ਸ਼ੁਰੂਆਤ ਕੋਲਕਾਤਾ ਵਾਲੀ ਖਬਰ ਤੋਂ ਹੀ ਕਰਦੇ ਹਾਂ, ਕਿਉਂਕਿ ਉਹ ਖਬਰ ਅਜੇ ਚੱਲ ਵੀ ਰਹੀ ਹੈ, ਉਹਦੇ ਵਿੱਚ ਪ੍ਰੋਟੈਸਟ ਵੀ ਹੋ ਰਹੇ ਨੇ, ਕੁਝ ਮੰਗਾਂ ਵੀ ਲੋਕਾਂ ਵੱਲੋਂ ਮੰਗੀਆਂ ਜਾ ਰਹੀਆਂ ਨੇ, ਗੁਨਾਹਗਾਰ ਵੱਲੋਂ ਕੁਝ ਗੁਨਾਹ ਕਬੂਲੇ ਵੀ ਗਏ ਆ, ਪਰ ਅਜੇ ਵੀ ਬੜੀਆਂ ਚੀਜ਼ਾਂ ਵਿੱਚੋਂ ਨਿਕਲ ਰਹੀਆਂ ਨੇ। ਹੁਣ ਉਹਦੇ ਵਿੱਚ ਕੀ ਕੋਈ ਨਵਾਂ ਕੁਝ ਐਡ ਹੋਇਆ ਜੀ?
ਦੇਖੋ, ਗੱਲ ਇਹ ਆ ਕਿ ਪੋਲੀਗ੍ਰਾਫ ਟੈਸਟ ਉਹਦਾ ਹੋਇਆ, ਜਿਹਦਾ ਅੱਜ ਬਹੁਤ ਸਾਰੇ ਅਖਬਾਰਾਂ ਨੇ ਨਤੀਜਾ ਦੱਸਿਆ ਕਿ ਦਰਅਸਲ ਕੀ ਹੈ ਕਿ ਪਹਿਲਾਂ ਉਹ ਆਪਣੇ ਆਪ ਨੂੰ ਨਿਰਦੋਸ਼ ਪੇਸ਼ ਕਰਦਾ ਰਿਹਾ ਕਿ ਵੇਖੋ ਜੀ, ਗੱਲ ਇਹ ਆ ਕਿ ਮੈਂ ਉੱਥੇ ਚਲਾ ਗਿਆ ਸੀਗਾ, ਇਹ ਜਿਹੜੀ ਡਾਕਟਰ ਸਾਹਿਬਾਂ ਸੀ ਬੀਬੀ, ਕਿ ਇਹ ਉੱਥੇ ਮ੍ਰਿਤਕ ਪਈ ਸੀ, ਇਹਦੀ ਦੇਹ ਪਈ ਸੀ, ਮੈਂ ਡਰ ਗਿਆ, ਮੈਂ ਉੱਥੋਂ ਨੱਸ ਗਿਆ ਤੇ ਹੁਣ ਮੈਨੂੰ ਨਿਰਦੋਸ਼ ਨੂੰ ਇਹਨਾਂ ਨੇ ਟੰਗ ਦਿੱਤਾ।
ਜੀ, ਜੀ, ਹੂੰ।
ਜਦ ਪੋਲੀਗ੍ਰਾਫ ਟੈਸਟ ਹੋਇਆ ਤਾਂ ਦੱਸਦੇ ਆ ਕਿ ਉਹਦੇ 'ਚ ਉਹਦਾ ਝੂਠ ਇਹ ਜਿਹੜਾ ਫੜਿਆ ਗਿਆ, ਬਲਕਿ ਉਸਨੇ ਜੋ ਕਹਿ ਲਓ ਅਖਬਾਰਾਂ 'ਚ ਛਪਿਆ ਤਾਂ ਉਸਨੇ ਜੋ ਕਥਿਤ ਤੌਰ ਤੇ ਮੰਨਿਆ ਉਹ ਇਹ ਆ ਕਿ ਇਹਨਾਂ ਦੋ ਦੋਸਤਾਂ ਨੇ ਰਲ ਕੇ ਪਹਿਲਾਂ ਦਾਰੂ ਪੀਤੀ।
ਜੀ ਜੀ। ਜੀ, ਹੂੰ।
ਦਾਰੂ ਪੀਣ ਤੋਂ ਬਾਅਦ ਇਹ ਉੱਥੇ ਇੱਕ ਕੋਈ ਚਕਲਾ ਸੀਗਾ ਚੱਲਦਾ, ਵੇਸਵਾ ਘਰ ਕਹਿ ਲਓ, ਉੱਥੇ ਗਏ ਨੇ।
ਜੀ ਜੀ,
ਉਸ ਤੋਂ ਬਾਅਦ ਇਹ ਦੂਸਰਾ ਉੱਥੇ ਦਾ ਰੈੱਡ ਲਾਈਟ ਏਰੀਆ, ਉੱਥੇ ਜਾਂਦੇ ਆ।
ਹੂੰ। ਜੀ।
ਇਸ ਦਰਮਿਆਨ ਇੱਕ ਹੋਰ ਔਰਤ ਨਾਲ ਵੀ ਛੇੜਛਾੜੇ ਕਰਦਾ।
ਹੂੰ।
ਉਸ ਤੋਂ ਬਾਅਦ ਉੱਥੇ ਜਿਹੜਾ ਇਹਦਾ ਦੋਸਤ ਸੀ ਉਹ ਉੱਥੇ ਕਿਸੇ ਔਰਤ ਨਾਲ ਸੰਬੰਧ ਬਣਾਉਂਦਾ, ਉੱਥੇ ਵੀ ਇਹਨਾਂ ਦਾ ਲੜਾਈ ਝਗੜਾ ਹੋਇਆ।
ਜੀ। ਹੂੰ।
ਇਨ ਮੀਨ ਟਾਈਮ ਇਹ ਬੰਦਾ ਜਿਹੜੀ ਇਹਦੀ ਕੋਈ ਹੋਰ ਗਰਲਫ੍ਰੈਂਡ ਸੀ ਉਹਦੇ ਤੋਂ ਨਿਊਡ ਫੋਟੋਆਂ ਵੀ ਮੰਗਾਉਂਦਾ।
ਜੀ,
ਮਤਲਬ ਕਿ ਇੱਕ ਸ਼ਰਾਬ ਦਾ ਨਸ਼ਾ ਤੇ ਦੂਸਰਾ ਜਿਹੜਾ ਕਹਿ ਲਓ ਕਿ ਕਾਮੁਕਤਾ ਵੱਲ ਧਿਆਨ ਹੋ ਗਿਆ।
ਜ਼ਿਹਨ ਦੇ ਵਿੱਚ, ਹਾਂ ਬਿਲਕੁਲ ਦਾ ਚੀਜ਼।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਸ਼ਰਾਬ ਪੀਤੀ ਆ, ਉਹ ਇਹਦਾ ਦੋਸਤ ਚਲਾ ਗਿਆ, ਇਹ ਇੱਧਰ ਨੂੰ ਆ ਗਿਆ ਜਿਹੜਾ ਇਹ ਮੈਡੀਕਲ ਕਾਲਜ ਸੀ, ਤੇ ਉਸ ਤੋਂ ਬਾਅਦ ਇਹ ਸਭ ਕੁਝ ਵਾਪਰਦਾ ਹੈ।
ਜੀ, ਹੂੰ।
ਹੁਣ ਉਸ ਤੋਂ ਬਾਅਦ ਇਹ ਦੱਸਿਆ ਗਿਆ ਕਿ ਇਹ ਕੋਈ ਹੋਰ ਇਹਦਾ ਦੋਸਤ ਸੀਗਾ ਪੁਲਿਸ ਅਧਿਕਾਰੀ, ਉਹਦੇ ਘਰ ਜਾ ਕੇ ਸੌਂ ਗਿਆ ਇੱਥੋਂ, ਮਤਲਬ ਕਿ ਇਹ ਕੰਮ ਕਰਕੇ।
ਜੀ।
ਹੁਣ ਇਹ ਕੜੀਆਂ ਜਿਹੜੀਆਂ ਇਸ ਤਰ੍ਹਾਂ ਜੋੜੀਆਂ ਜਾ ਰਹੀਆਂ। ਹੁਣ ਆਪਣੇ ਕੋਲ ਪੋਲੀਗ੍ਰਾਫ ਟੈਸਟ ਦਾ ਕੋਈ ਐਗਜ਼ੈਕਟ ਨਤੀਜਾ ਤੇ ਹੈ ਨਹੀਂ, ਪਰ ਜਿਹੜੀਆਂ ਅੱਜ ਦੀਆਂ ਖਬਰਾਂ ਨੇ ਉਹ ਸਾਰੀਆਂ ਇਹੋ ਕਹਿੰਦੀਆਂ ਕਿ ਇਹ ਬੰਦਾ ਵੈਸੇ ਤੇ ਯਾਰ ਤਿੰਨ ਚਾਰੇ ਦੇ ਵਿਆਹ ਹੋਏ ਸੀਗੇ, ਜਿਹੜੀਆਂ ਇਹਦੀਆਂ ਪੁਰਾਣੀਆਂ ਮਤਲਬ ਕਿ ਕਹਿ ਲਓ ਕਹਾਣੀਆਂ ਨੇ ਕੁਛ ਇਸੇ ਤਰ੍ਹਾਂ ਦੀਆਂ ਕਿ ਵਹਿਸ਼ੀ ਕਿਸਮ ਦਾ ਆਦਮੀ ਸੀ, ਪੋਰਨ ਐਡਿਕਸ਼ਨ ਸੀਗੀ ਇਸ ਨੂੰ।
ਹੂੰ। ਜੀ, ਹੂੰ। ਜੀ ਜੀ,
ਅੱਜ ਕੱਲ੍ਹ ਇਹ ਵੀ ਇੱਕ ਬਹੁਤ ਖਤਰਨਾਕ ਲੱਤ ਹੈ ਨਾ ਹਜ਼ੂਰ, ਪੋਰਨ ਐਡਿਕਸ਼ਨ ਜਿਹੜੀ ਹੈ ਉਹਦੇ ਵਾਸਤੇ ਬਕਾਇਦਾ ਅੱਜ ਕੱਲ੍ਹ ਪ੍ਰੋਗਰਾਮ ਚੱਲਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹੀ ਆ ਕਿ ਇਹ ਕਾਫੀ ਦੱਸਦੇ ਆ ਕਿ ਵਿਗੜਿਆ ਇਨਸਾਨ ਸੀਗਾ, ਬਦਮਾਸ਼ ਟਾਈਪ ਦਾ ਬੰਦਾ ਸੀ,
ਜੀ, ਹੂੰ। ਪਸ਼ੂ ਬਿਰਤੀ ਜਿਹੜੀ ਪੂਰੀ ਤਰ੍ਹਾਂ ਦੇ ਵਿੱਚ ਸੀ, ਹੈ ਨਾ?
ਹਾਵੀ ਸੀ।
ਜੀ।
ਤੇ ਹੁਣ ਅੱਜ ਜੇ ਤੁਸੀਂ ਵੇਖੋਗੇ ਤੇ ਉੱਥੇ ਕਾਫੀ ਤਗੜਾ ਪ੍ਰੋਟੈਸਟ ਹੋਇਆ ਕੋਲਕਾਤਾ ਦੇ ਵਿੱਚ, ਪਰ ਵੱਡੀ ਗੱਲ ਇਹ ਹੈ ਕਿ ਅੱਜ ਇੱਕ ਹੋਰ ਨਰਸਿੰਗ ਦੀ ਸਟੂਡੈਂਟ ਹੈ, ਉਹਦਾ ਰੇਪ ਹੋਇਆ ਮਹਾਰਾਸ਼ਟਰ 'ਚ, ਬਦਲਾਪੁਰ 'ਚ ਵੀ ਹੋਇਆ, ਮਤਲਬ ਕਿ ਛੋਟੀਆਂ ਬੱਚੀਆਂ ਦੇ ਨਾਲ ਜਬਰ ਜਨਾਹ ਹੋਇਆ।
ਜੀ। ਬੱਚੀਆਂ ਸੀ, ਬਿਲਕੁਲ ਬਿਲਕੁਲ।
ਤਾਂ ਜਿਹੜੇ ਲੋਕ ਅੱਜ ਹੁਣ ਇਹ ਤੇ ਚਲੋ ਬੰਦਾ ਫੜਿਆ ਵੀ ਗਿਆ, ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਜਾਂ ਤਾਂ ਇਹ ਕੇਸ ਬਹੁਤ ਸਿੱਧਾ ਹੈ ਕਿ ਇੱਕ ਬੰਦੇ ਨੇ ਕੀਤਾ, ਉਹਦੀ ਦਰਿੰਦਗੀ ਹੈ, ਤੇ ਜਾਂ ਇਹ ਬਹੁਤ ਪੇਚੀਦਾ ਕੇਸ ਹੋਏਗਾ।
ਜੀ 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 ਬਹੁਤ ਕੰਪਲਿਕੇਟਡ ਹੈ, ਬਿਲਕੁਲ।
ਦੋ ਹੀ ਚੀਜ਼ਾਂ ਨੇ।
ਜੀ।
ਤਾਂ ਹਾਲ ਫਿਲਹਾਲ ਜਦੋਂ ਹੁਣ ਇੱਕ ਬੰਦਾ ਹੈ ਉਹ ਫੜਿਆ ਗਿਆ, ਤਾਂ ਪ੍ਰੋਟੈਸਟ ਜਿਹੜੇ ਆ ਉਹ ਹਾਲੇ ਵੀ ਚੱਲ ਰਹੇ। ਪਰ ਦੂਸਰੇ ਪਾਸੇ ਦੇਖੋ, ਮਹਾਰਾਸ਼ਟਰ ਦੇ ਵਿੱਚ ਇਹ ਸਭ ਕੁਝ ਹੋ ਰਿਹਾ, ਵਾਪਰ ਰਿਹਾ।
ਹੂੰ। ਜੀ।
ਉੱਥੇ ਭਾਜਪਾ ਵਾਲੇ ਆ, ਉੱਥੇ ਕੋਈ ਜ਼ਿਆਦਾ ਕਹਿ ਲਓ ਕਿ ਹੱਲਾ ਨਹੀਂ ਮਚਾਉਂਦਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਖਾਸ ਤੌਰ ਤੇ ਇਹ ਜਿਹੜੇ ਬੰਦੇ ਨੇ ਜਿਹੜੇ Mamata Banerjee ਨੂੰ ਤੇ ਲੱਕੋ ਲੈਂਦੇ ਆ, ਤੇ ਅਸੀਂ ਵੀ ਕਹਿੰਦੇ ਕਿ ਗਲਤ ਹੈ ਯਾਰ, ਸਵਾਲ ਹੁੰਦੇ ਨੇ।
ਜੀ। ਬਿਲਕੁਲ, ਕਿਤੇ ਵੀ ਹੋਵੇ ਹੈ ਨਾ ਜੀ।
ਬੀਬੀ ਮਹੁਆ ਮੋਇਤਰਾ ਨੇ ਪਿੱਛੇ ਜੇ ਕੁਝ ਪੱਤਰਕਾਰਾਂ ਨੂੰ ਬਲੌਕ ਕੀਤਾ ਸੀਗਾ, ਤੇ ਉਹ ਵੀ ਮਾੜੀ ਗੱਲ ਆ ਕਿ ਭਾਈ ਤੁਸੀਂ ਜਦੋਂ ਜਵਾਬ ਮੰਗਦੇ ਹੋ ਤਾਂ ਸਵਾਲ ਤੁਹਾਨੂੰ ਵੀ ਹੋਣਗੇ, ਫਿਰ ਜਵਾਬ ਤੁਹਾਨੂੰ ਵੀ ਦੇਣੇ ਪੈਣਗੇ।
ਬਿਲਕੁਲ, ਜਦੋਂ ਕੋਈ ਸਵਾਲ ਪੁੱਛ ਰਿਹਾ ਜੀ। ਹੂੰ ਜੀ ਜੀ।
ਤਾਂ ਬਹਰਹਾਲ ਮਤਲਬ ਕਿ ਇਹੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹਾਲੇ ਵੀ ਮੈਂ ਕਹੂੰਗਾ ਕਿ ਪੁਸ਼ਟੀ ਹੋਣੀ ਉਹਨਾਂ ਦੀ ਬਾਕੀ ਆ। ਪੁਸ਼ਟੀ ਜਦੋਂ ਹੋ ਜਾਏਗੀ ਕਿ ਵਾਕਿਆ ਇਹ ਸਭ ਕੁਛ ਆ, ਫਿਰ ਉਸ ਤੋਂ ਬਾਅਦ ਫਾਸਟ ਟਰੈਕ ਕੋਰਟ 'ਚ ਕੇਸ ਜਾਏਗਾ।
ਹੂੰ ਜੀ।
ਪਰ ਇਹ ਕਹਿੰਦੇ ਆ ਕਿ ਇਹ ਬੰਦਾ ਮੰਨਦਾ ਕਿ ਕੋਈ ਗੱਲ ਨਹੀਂ, ਮੈਨੂੰ ਫਾਂਸੀ ਚੜਾਉਣੀ ਆ, ਫਾਂਸੀ ਚੜਾ ਦਿਓ, ਇਹੋ ਜਿਹਾ ਬੰਦਾ ਹੈ, ਯਾਨੀ ਇੰਨਾ ਵਹਿਸ਼ੀ ਆ।
ਹੂੰ।
ਬਾਕੀ ਹੁਣ ਇਹ ਚੀਜ਼ਾਂ ਜੁੜਨਗੀਆਂ ਪਹਿਲਾਂ, ਫਿਰ ਇਹਨਾਂ ਨੂੰ ਸਥਾਪਿਤ ਵੀ ਤਾਂ ਕਰਨਾ ਪਏਗਾ ਨਾ ਕੋਰਟ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਜਦੋਂ ਤੱਕ ਤੁਸੀਂ ਸਥਾਪਿਤ ਨਾ ਕਰੋਗੇ, ਸਿੱਧ ਨਾ ਕਰੋਗੇ, ਉਦੋਂ ਤੱਕ ਸਜ਼ਾ ਜਿਹੜੀ ਇਹਦੀ ਹੈ ਤਾਂ ਵੈਸੇ ਇਹਦੀ ਮੌਤ ਦੀ ਸਜ਼ਾ ਵੱਟ ਤੇ ਪਈ ਆ, ਇੱਕ ਵਾਰੀ ਇਹਨੂੰ ਫਾਂਸੀ ਹੋਣੀ ਹੋਣੀ ਆ, ਤਾਂ ਉਹ ਉਦੋਂ ਤੱਕ ਨਹੀਂ ਸੰਭਵ ਜਦੋਂ ਤੱਕ ਤੁਸੀਂ ਸਾਰੇ ਸਬੂਤਾਂ ਦੇ ਨਾਲ ਉੱਥੇ ਇਹ ਜਿਹੜੀ ਜੋ ਵੀ ਕੜੀ ਦਰ ਕੜੀ ਕਹਾਣੀ ਜੋੜੀ ਆ ਉਹ ਸਿੱਧ ਨਹੀਂ ਕਰਦੇ।
ਹਾਂ ਬਿਲਕੁਲ। ਜੀ। ਹੂੰ ਹੂੰ ਸਿੱਧ ਨਹੀਂ ਕਰਦੇ, ਬਿਲਕੁਲ ਬਿਲਕੁਲ ਜੀ।
ਜੀ
ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਕੋਲਕਾਤਾ ਦੇ ਵਿੱਚ ਇੱਕ ਬ੍ਰਿਜ ਜਿਹੜਾ ਬੰਦ ਕੀਤਾ ਹੋਇਆ
ਆ ਨਹੀਂ, ਉੱਥੇ ਤੇ ਕਾਫੀ ਲਾਠੀ ਚਾਰਜ ਹੋ ਰਿਹਾ ਜੀ ਇਸ ਟਾਈਮ, ਅਥਰੂ ਗੈਸ ਛੱਡੀ ਜਾ ਰਹੀ ਆ।
ਜੀ।
ਸਟੂਡੈਂਟਸ ਜਿਹੜੇ ਆ, ਪ੍ਰੋਟੈਸਟਰ ਨੇ ਜਿਹੜੇ, ਉਹਨਾਂ ਨੇ ਸਰ ਬੈਰੀਕੇਡਿੰਗ ਵੀ ਤੋੜੀ ਆ, ਮੈਂ ਅੱਗੇ ਪੜ੍ਹਦਾ ਪਿਆ ਸੀਗਾ।
ਜੀ ਜੀ ਜੀ। ਜਸਮਿੰਦਰ ਜੀ, ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੁਬਾਰਾ ਤੋਂ, ਤੇ ਦੁਬਾਰਾ ਤੋਂ ਫਿਰ ਬੇਨਤੀ ਹੈ ਕਿ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ। ਅਜੇ ਕਾਫੀ ਸਾਰੇ ਦੋਸਤ ਜਿਹੜੇ ਨੇ ਉਹ ਆਪਣੇ ਨਾਲ ਜੁੜਨ ਬੰਨੀਓ ਰਹਿੰਦੇ ਨੇ।